ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਸ਼ਾਹ ਔਰੰਗਜ਼ੇਬ ਦਿੱਲੀ ਭਰੇ ਦਰਬਾਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਫੜਨ ਵਾਸਤੇ ਦਰਬਾਰ ਵਿੱਚ ਕਿਸ ਤਰ੍ਹਾਂ ਐਲਾਨ ਕਰਦਾ ਹੈ ਜੀ, ਪਿਆਰ ਸਤਿਕਾਰ ਨਾਲ ਸਰਵਣ ਕਰੋ। ਓ ਭਰੀ ਕਚਹਿਰੀ ਵਿੱਚ ਸ਼ਾਹ ਇਉਂ ਆਖ ਸੁਣਾਵੇ, ਓ ਭਰੀ ਕਚਹਿਰੀ ਵਿੱਚ ਸ਼ਾਹ ਇਉਂ ਆਖ ਸੁਣਾਵੇ, ਉੱਠੇ ਕੋਈ ਸੂਰਮਾ, ਹਾਂ ਸੂਰਮਾ, ਹੱਥ ਖੰਡੇ ਪਾਵੇ। ਓ ਬੀੜਾ ਚੁੱਕੇ ਜੰਗ ਦਾ ਤਲਵਾਰ ਉਠਾਵੇ, ਬੀੜਾ ਚੁੱਕੇ ਜੰਗ ਦਾ ਤਲਵਾਰ ਉਠਾਵੇ। ਓ ਢਾਵੇ ਪੁਰੀ ਆਨੰਦ ਨੂੰ ਨਿਸ਼ਾਨ ਮਿਟਾਵੇ, ਢਾਵੇ ਪੁਰੀ ਆਨੰਦ ਨੂੰ ਨਿਸ਼ਾਨ ਮਿਟਾਵੇ। ਗੋਬਿੰਦ ਸਿੰਘ ਨੂੰ ਪਕੜ ਕੇ, ਹਾਂ ਪਕੜ ਕੇ ਦਿੱਲੀ ਲੈ ਆਵੇ। ਗੋਬਿੰਦ ਸਿੰਘ ਨੂੰ ਪਕੜ ਕੇ ਦਿੱਲੀ ਲੈ ਆਵੇ। ਜਾਂ ਮਾਰੇ ਵਿੱਚ ਜੰਗ ਦੇ, ਹਾਂ ਜੰਗ ਦੇ, ਟੈਂਟਾ ਮੁੱਕ ਜਾਵੇ। ਓ ਜਾਂ ਮਾਰੇ ਵਿੱਚ ਜੰਗ ਦੇ ਟੈਂਟਾ ਮੁੱਕ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।